ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ ਗਣਪਤੀ ਮਹਾਰਾਜ ਜੀ ਦਾ ਤਿਹਾਰ ਜਿਹੜਾ ਕੀ ਹੈ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ। ਉਸੇ ਤਰ੍ਹਾਂ ਕਈ ਸ਼ਹਿਰਾਂ ਦੇ ਵਿੱਚ ਜਿਹੜਾ ਕੀ ਹੈ ਛੋਟੇ ਛੋਟੇ ਪਰਿਵਾਰਾਂ ਵੱਲੋਂ ਜਿਹੜਾ ਕੀ ਹੈ ਗਣਪਤੀ ਮਹਾਰਾਜ ਜੀ ਦੀ ਜਿਹੜੀ ਕੀ ਹੈ ਮੂਰਤੀ ਰੱਖ ਕੇ ਉਸਦੀ ਪੂਜਾ ਕਰਨ ਤੋਂ ਬਾਅਦ ਉਸ ਨੂੰ ਵਿਸਰਜਨ ਕੀਤਾ ਜਾਂਦਾ। ਤਾਂ ਇਸੇ ਤਰ੍ਹਾਂ ਪਟਿਆਲਾ ਦੇ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਇੱਕ ਸੂਲਰ ਦੇ ਏਰੀਏ ਵਿੱਚ ਗਣਪਤੀ ਮਹਾਰਾਜ ਜੀ ਦਾ ਜਿਹੜਾ ਕੀ ਹੈ ਮੂਰਤੀ ਸਥਾਪਿਤ ਕੀਤੀ ਗਈ ਹੈ। ਤਾਂ ਉਸ ਨੂੰ ਜਿਹੜਾ ਕੀ ਹੈ ਉਹਨਾਂ ਦੇ ਰੀਤੀ ਰਿਵਾਜ ਦੇ ਨਾਲ ਜਿਹੜਾ ਕੀ ਹੈ ਉਹਨਾਂ ਦੀ 10 ਦਿਨ ਜਿਹੜਾ ਕੀ ਹੈ ਗਣਪਤੀ ਮਹਾਰਾਜ ਜੀ ਦੀ ਪੂਜਾ ਕਰਨ ਤੋਂ ਬਾਅਦ ਤਾਂ ਉਹਨਾਂ ਨੂੰ ਅੱਜ ਜਿਹੜਾ ਕੀ ਹੈ ਗਣਪਤੀ ਮਹਾਰਾਜ ਜੀ ਦੀ ਜਿਹੜੀ ਕੀ ਹੈ ਮੂਰਤੀ ਹੈਗੀ ਆ ਉਸ ਨੂੰ ਅੱਜ ਵਿਸਰਜਨ ਕੀਤਾ ਜਾਏਗਾ। ਤਾਂ ਪਟਿਆਲਾ ਦੇ ਸੂਲਰ ਦੇ ਵਿੱਚੋਂ ਇਹ ਜਿਹੜੀ ਕਿ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੰਜੂ।
ਇਹ ਕਿਹੜੇ ਏਰੀਆ 'ਚ ਗਣਪਤੀ ਜੀ ਬਿਠਾਏ ਜੀ ਤੁਸੀਂ?
ਗਿਆਨ ਕਲੋਨੀ ਸੂਲਰ।
ਕਿੰਨੇ ਸਾਲ ਤੋਂ ਬਿਠਾਉਂਦੇ ਜੀ?
8 ਸਾਲ ਹੋ ਗਏ।
ਠੀਕ ਹੈ ਜੀ। ਇਹ ਮਤਲਬ ਕਿੰਨੇ ਦਿਨ ਹੋ ਗਏ ਜੀ ਅੱਜ ਬਿਠਾਏ ਨੂੰ?
ਅੱਜ ਹੋ ਗਏ 10 ਦਿਨ।
ਕੀ ਕੀ ਪ੍ਰਬੰਧ ਹੈ ਜੀ ਉਰੇ, ਮਤਲਬ ਤੁਹਾਡੇ ਜਿਹੜੇ ਗਣਪਤੀ ਜੀ ਬਿਠਾਏ?
ਲੰਗਰ ਵਗੈਰਾ, ਆਹੀ ਕੀਰਤਨ ਵਗੈਰਾ ਸਭ ਕੁਝ ਹੁੰਦਾ ਹੈ ਉਰੇ।
ਠੀਕ ਹੈ ਜੀ। ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਇਹੀ ਹੈ ਕਿ ਸਭ ਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ ਗਣਪਤੀ ਜੀ ਤੇ, ਮਤਲਬ ਹਰ ਚੀਜ਼ ਹੋ ਜਾਂਦੀ ਹੈ ਪੂਰੀ, ਸਾਡੀ ਤਾਂ ਹਮੇਸ਼ਾ ਹੋਈ ਹੈ।
ਠੀਕ ਹੈ ਜੀ।
ਜੋ ਵੀ ਮੰਗਿਆ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਰਾਜੇਸ਼ ਰਾਮ ਯਾਦਵ।
ਠੀਕ ਹੈ ਜੀ। ਇਹ ਜਿਹੜੇ ਗਣਪਤੀ ਜੀ ਬਿਠਾਏ ਆ, ਕਿਹੜੇ ਏਰੀਏ 'ਚ ਬਿਠਾਏ ਹੋਏ ਜੀ?
ये ਗਿਆਨ ਕਲੋਨੀ ਸੂਲਰ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਜੀ ਅੱਜ?
आज 10 दिन हो गया।
ਇਹਨਾਂ ਦਾ ਵਿਸਰਜਨ ਕਦ ਕਰਨਾ ਜੀ?
कल को।
ਕਿੰਨੇ ਸਾਲ ਤੋਂ ਬਿਠਾਉਂਦੇ ਆ ਰਹੇ ਹੋ ਜੀ?
ये 7 साल से।
ਠੀਕ ਹੈ ਜੀ। ਕੀ ਕੀ ਪ੍ਰਬੰਧ ਕੀਤੇ ਹੋਏ ਜੀ ਉਰੇ?
ਇਹਨਾਂ ਦੇ मानता मांगा गया।
ਠੀਕ ਹੈ ਜੀ।
सारा काम होता है।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
हाँ जी।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਬੋਲੋ ਜੀ।
मैं ये सोचता हूँ कि जैसे मैं रखा हूँ, मैं बिठाता हूँ हर साल, तो हमारा मनोकामना पूरा होता है, तो अगले का भी विश्वास हो कि हाँ, काम मनोकामना पूरा होगा, तो अगला भी अपने घर में लाए, सेवा करे।
ਠੀਕ ਹੈ ਜੀ।